ਹੁਣ ਬਾਹਰ ਨੂੰ ਕਰ ਲਓ, ਆ ਗਏ, ਆ ਗਏ।
ਮਾੜਾ ਇਹਨੂੰ ਹਰਿੰਦਰ, ਤੂੰ ਤੇ ਬਰਾਬਰ ਕੈਮਰਾ ਤਾਂ।
ਉਹ ਆਈਡੀ ਤਾਂ ਥੱਲੇ ਕਰ ਲੈ ਯਾਰ, ਤੇਰੀ ਆਈਡੀ ਆਈ ਜਾਂਦੀ।
ਥੋੜਾ ਪਿੱਛੇ।
ਯਾਰ, ਤੇਰੀ ਆਈਡੀ ਨਹੀਂ ਕੋਈ, ਪਿੱਛੇ ਦੇਖ ਕੇ।
ਸਭਾ ਚੋਣਾਂ ਨੂੰ ਕਿੰਨੀ ਕੁ ਤਿਆਰੀ ਸ਼੍ਰੋਮਣੀ ਅਕਾਲੀ ਦਲ ਦੀ? ਇਸ ਵਾਰ ਆਪਣੇ ਪੱਧਰ ਤੇ ਇਲੈਕਸ਼ਨ ਲੜ ਰਹੇ ਨੇ, ਆਪਣੇ ਪੱਧਰ ਤੇ ਇਲੈਕਸ਼ਨ ਲੜ ਰਹੇ ਨੇ।
ਮਾਲਿਕ ਦੀ ਕਿਰਪਾ ਨਾਲ ਪੂਰੀ ਤਿਆਰੀ ਹੈ। ਲੋਕਾਂ ਨੇ ਸਾਰੀਆਂ ਸਰਕਾਰਾਂ ਦੇਖ ਲਈਆਂ ਨੇ, ਸਾਰੀਆਂ ਪਾਰਟੀਆਂ ਦੇਖ ਲਿੱਤੀਆਂ ਨੇ, ਵੋਟਾਂ ਦੇ ਵੇਲੇ ਕੀ ਬੋਲਦੇ ਨੇ ਤੇ ਸਰਕਾਰ ਬਣਾਉਣ ਤੋਂ ਬਾਅਦ ਕਿਵੇਂ ਲੋਕਾਂ ਨੂੰ ਵੀ ਭੁੱਲ ਜਾਂਦੇ ਨੇ, ਆਪ ਦੇ ਕੀਤੇ ਹੋਏ ਵਾਅਦਿਆਂ ਨੂੰ ਵੀ ਭੁੱਲ ਜਾਂਦੇ ਨੇ। ਅੱਜ ਇਹ ਜਿਹਨੇ ਜੋ ਕਿਹਾ ਉਹ ਕਰਕੇ ਦਿਖਾਇਆ, ਤਾਂ ਸਿਰਫ ਪੰਜਾਬ ਦੀ ਆਪਣੀ ਖੇਤਰੀ ਪਾਰਟੀ, ਪੰਜਾਬੀਆਂ ਦੀ ਪਾਰਟੀ, ਜਿਨ੍ਹਾਂ ਦੇ ਵਿੱਚ ਪੰਜਾਬ ਲਈ ਦਰਦ ਹੈ, ਅੱਜ ਉਹ ਪਾਰਟੀ ਕੱਲੀ ਖੜੀ ਹੈ, ਸਿਧਾਂਤਾਂ 'ਚ ਖੜੀ ਹੈ, ਪੰਜਾਬ ਦੇ ਹੱਕਾਂ ਵਾਸਤੇ ਖੜੀ ਹੈ। ਤਾਂ ਮੈਨੂੰ ਪੂਰਾ ਭਰੋਸਾ ਹੈ ਕਿ ਦਿੱਲੀ ਦੇ ਨਾਲ ਇਸ ਲੜਾਈ ਵਿੱਚ ਦਿੱਲੀ ਦੇ ਕਠਪੁਤਲੀਆਂ ਦੇ ਜਾਂ ਕਿ ਦਿੱਲੀ ਦੇ ਰਿਮੋਟ ਕੰਟਰੋਲ ਦੀ ਜਿੱਤ ਨਹੀਂ ਹੋਊਗੀ।